ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਵਾਸਤੇ ਲਾਈਵ ਲੈ ਕੇ ਆਏ ਹਾਂ, ਜਿਹਦਾ ਮਕਸਦ ਸਿਰਫ ਇੰਨਾ ਹੀ ਆ ਕਿ ਤੁਹਾਡੇ ਨਾਲ ਇੱਕ ਖਾਸ ਗੱਲਬਾਤ ਜਿਹੜੀ ਆ ਉਹ ਸਾਂਝੀ ਕਰਨੀ ਸੀ, ਸਮਾਜ ਦੀ ਇੱਕ ਖਾਸ ਸਮੱਸਿਆ। ਜੇ ਆਪਾਂ ਗੱਲ ਕਰੀਏ, ਕਿਉਂਕਿ ਇਹ ਜਿਹੜੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਗੱਲਬਾਤ, ਇਹ ਸਾਰੀ ਗੱਲਬਾਤ ਜਿਹੜੀ ਹੈ ਜਿਵੇਂ ਕਿ ਇੰਟੈਲੀਜੈਂਸ ਦੇ ਜਿਹੜੇ ਬਹੁਤ ਜ਼ਿਆਦਾ ਮਾਹਰ ਲੋਕ ਨੇ, ਇਹ ਉਹਨਾਂ ਵੱਲੋਂ ਖੁਫੀਆ ਜਿਹੜੀਆਂ ਸੂਚਨਾਵਾਂ ਨੇ ਉਹਦੇ ਆਧਾਰ ਤੇ ਆਉਂਦੇ। ਬਹੁਤ ਸਾਰਾ ਸੰਸਾਰ 'ਚ ਇਦਾਂ ਦਾ ਕੁਝ ਵਾਪਰਦਾ ਜਿਹਦਾ ਆਮ ਵਿਅਕਤੀ ਨੂੰ ਲੱਗਦਾ ਕਿ ਉਹਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਅੱਜ ਜਿਸ ਵਕਤ ਮੁਕਾਬਲਾ ਚੱਲ ਰਿਹਾ, ਭਾਰਤ ਪਾਕਿਸਤਾਨ ਵਿਚਾਲੇ ਤਣਾਅ ਚੱਲ ਰਿਹਾ, ਰਸ਼ੀਆ ਆਲਰੇਡੀ ਮਿੱਤਰ ਕਿਹਾ ਜਾਂਦਾ ਭਾਰਤ ਦਾ, ਤੇ ਅਮਰੀਕਾ ਵੀ ਅੱਜ ਦੋਸਤੀ ਦੀਆਂ ਗੰਢਾਂ ਮਜ਼ਬੂਤ ਕਰਨ ਲੱਗਾ ਹੋਇਆ, ਇਜ਼ਰਾਈਲ ਵੀ ਜਿਹੜਾ ਉਹ ਬਿਨਾਂ ਸ਼ਰਤ ਤੋਂ ਜਿਹੜਾ ਭਾਰਤ ਦੀ ਸਪੋਰਟ ਕਰ ਰਿਹਾ, ਬਹੁਤ ਸਾਰੇ ਮੁਸਲਿਮ ਕੰਟਰੀ ਸਪੋਰਟ ਕਰ ਰਹੇ ਨੇ। ਪਰ ਇਸ ਦੌਰਾਨ ਜਿੱਥੇ ਇੰਟੈਲੀਜੈਂਸ ਦੀ ਗੱਲ ਹੁੰਦੀ ਹੈ, ਖੁਫੀਆ ਏਜੰਸੀਆਂ ਦੀ ਗੱਲ ਹੁੰਦੀ ਹੈ, ਉਹਨਾਂ ਦੀਆਂ ਕਈ ਵਾਰ ਲੁਕਵੇਂ ਬੜੇ ਹਿੱਤ ਹੁੰਦੇ ਕਈ ਮੁਲਕਾਂ ਦੇ, ਜਿਹੜੇ ਤਾਂ ਉਹ ਸ਼ਰਤਾਂ ਤੇ ਸਾਥ ਦਿੰਦੇ ਨੇ। ਜਦ ਤੱਕ ਉਹਨਾਂ ਦੀਆਂ ਜਿਹੜੀਆਂ ਯੋਜਨਾਵਾਂ ਨੇ ਉਹਨਾਂ ਨੂੰ ਸਫਲ ਹੁੰਦਾ ਰਹਿਣ ਦਈਏ, ਉਦੋਂ ਤੱਕ ਲਈ ਉਹ ਸਾਡੇ ਨਾਲ ਠੀਕ ਠੀਕ ਰਹਿੰਦੇ ਨੇ। ਜਦੋਂ ਉਹਨਾਂ ਦੀਆਂ ਯੋਜਨਾਵਾਂ ਤੇ ਪਾਣੀ ਫਿਰਦਾ ਨਜ਼ਰ ਆਉਂਦਾ ਤੇ ਸਾਡੇ ਵਿਰੋਧੀ ਬਣ ਕੇ ਨਜ਼ਰ ਆ ਜਾਂਦੇ। ਤੇ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ ਉਹ ਅਮਰੀਕੀ ਖੁਫੀਆ ਏਜੰਸੀ CIA ਨਾਲ ਸੰਬੰਧਿਤ ਹੈ। ਅੱਜ ਗੱਲ ਉਹਦੀ ਕਰਾਂਗੇ ਕਿ ਉਹਨਾਂ ਨੇ ਗੱਠਜੋੜ ਬਣਾਇਆ ਹੋਇਆ ਇਸਾਈ ਮੁਖੀ ਜਿਹੜਾ ਪੋਪ ਆ, ਜਿਹੜਾ ਤੁਹਾਨੂੰ ਪਤਾ ਈਸਾਈਆਂ ਦਾ ਸਭ ਤੋਂ ਵੱਡਾ ਜਿਹੜਾ ਮੁਖੀ ਆ ਉਹਨੂੰ ਪੋਪ ਕਹਿੰਦੇ ਆ। ਇਹ ਇਦਾਂ ਦਾ ਇੱਕ ਘਟਨਾ ਚੱਕਰ ਹੈ ਕਿ ਨਸ਼ੇ ਬਹੁਤ ਫੈਲ ਰਹੇ ਪੰਜਾਬ ਦੀ, ਸਾਡੀ ਸਮੱਸਿਆ ਬੜੀ ਵੱਡੀ, ਤੇ ਨਾਲ ਬਹੁਤ ਸਾਰੀ ਗੱਲ ਇਹ ਵੀ ਕੀਤੀ ਜਾਂਦੀ ਹੈ ਕਿ ਇਸਾਈਅਤ ਵੀ ਜਿਹੜੀ ਆ ਉਹ ਫੈਲ ਰਹੀ ਹੈ ਲਗਾਤਾਰ, ਬੜੇ ਤਰ੍ਹਾਂ ਦੇ ਹੱਥ ਕੰਡੇ ਅਪਣਾਉਣ ਦੇ ਉਹਨਾਂ ਤੇ ਇਲਜ਼ਾਮ ਲੱਗਦੇ ਆ। ਤਾਂ ਉਹ ਆਪਾਂ ਇਹਦੇ ਉੱਤੇ ਇੱਕ ਨਾ ਸੂਚਨਾ ਖਾਸ ਜਿਹੜੀ ਹੈ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੂੰਗਾ। ਤਾਂ ਇਹ ਜਿਹੜੀ ਗੱਲ ਤੁਹਾਡੇ ਨਾਲ ਅੱਜ ਕਰਨ ਲੱਗਾ ਉਹ ਹੈਗਾ ਜੀ ਅਮਰੀਕਾ ਦੀ central intelligence agency CIA ਨਾਲ ਸੰਬੰਧਿਤ। ਕੀ ਤੁਸੀਂ ਜਾਣਦੇ ਹੋ ਕਿ CIA ਕੋਲ ਵੀ ਆਪਣਾ ਇੱਕ ਨਿੱਜੀ ਬੈਂਕ ਹੈ? ਹੋ ਗਏ ਨਾ ਹੈਰਾਨ, ਬੈਂਕ CIA ਕੋਲ ਪਰ ਹੈ, ਜਿਹਦੇ ਅਧੀਨ ਸਾਰੀ ਵਿੱਤੀ ਸਹਾਇਤਾ ਹੁੰਦੀ ਹੈ ਤੇ ਸਾਰੀਆਂ ਜਿਹੜੀਆਂ ਮਿਸ਼ਨਰੀ ਕਾਰਵਾਈਆਂ ਉਹਨਾਂ ਨੂੰ ਫੰਡਿੰਗ ਵੀ ਕੀਤੀ ਜਾਂਦੀ ਹੈ। ਇੰਨੀ ਨਹੀਂ, ਦੂਜੀ ਇੱਕ ਹੋਰ ਗੱਲ ਹੈ ਕਿ CIA ਦੀ ਆਪਣੀ ਇੱਕ ਏਅਰਲਾਈਨ ਵੀ ਹੈ।
ਜੋ ਅੱਜ ਭਾਵੇਂ ਇੱਕ ਯਾਤਰੀ ਏਅਰਲਾਈਨ ਦੇ ਤੌਰ ਤੇ ਪੂਰੀ ਦੁਨੀਆ ਵਿੱਚ ਜਾਣੀ ਜਾਂਦੀ ਹੈ, ਪਰ ਉਹਦੇ ਪਰਦੇ ਹੇਠ ਨਸ਼ਿਆਂ ਅਤੇ ਹਥਿਆਰਾਂ ਰਾਹੀਂ ਸੱਤਾ ਯੁੱਧ ਜਿਹੜੀ ਹੈ ਉਹ ਜਿੱਤਣ ਦਾ ਸਾਧਨ ਵੀ ਬਣਾਇਆ ਜਾ ਰਿਹਾ। ਇਹ ਏਅਰਲਾਈਨ ਜਿਹੜੀ ਨਸ਼ੇੜੀਆਂ ਨੂੰ ਨਸ਼ੇ ਸਪਲਾਈ ਕਰਨ ਦਾ ਕੰਮ ਵੀ ਕਰਦੀ ਹੈ। ਇਹ ਖੁਫੀਆ ਤੰਤਰ ਨਾਲ ਜੁੜੇ ਸੂਤਰਾਂ ਦੀ ਮੰਨੀਏ ਤਾਂ ਇਸ ਵਿੱਚ ਤੀਜੀ ਵੱਡੀ ਗੱਲ ਇੱਕ ਹੋਰ ਹੈ ਕਿ ਇਟਲੀ ਦੇ ਅੰਦਰ CIA ਨੇ ਇੱਕ ਫਾਰਮਾਸਿਊਟੀਕਲ ਕੰਪਨੀ ਵੀ ਬਣਾਈ ਹੋਈ ਹੈ। ਉਸ ਕੰਪਨੀ ਦਾ ਨਾਮ ਆ ਸਿੱਕਿਆ ਪਰੇਲੀ। ਇਸ ਵਿੱਚ ਸਿੱਕਿਆ ਪਰੇਲੀ ਦੇ ਰਾਹੀਂ ਸਿਸਲੀ, ਤੁਹਾਨੂੰ ਪਤਾ ਇੱਕ ਇਹੋ ਜਿਹਾ ਮੁਲਕ ਹੈ ਜਿੱਥੇ ਮਾਫੀਆ ਦਾ ਰਾਜ ਹੈ। ਸਿਸਲੀ ਦੇ ਮਾਫੀਆ ਨੂੰ ਸਪਲਾਈ ਕਰਨ ਵਾਸਤੇ ਹਾਈ ਕੁਆਲਿਟੀ ਦੀ ਜਿਹੜੀ ਕਹਿੰਦੇ ਰਸਾਇਣਿਕ ਤੌਰ ਤੇ ਤਿਆਰ ਕੀਤੀ ਗਈ ਹੈਰੋਇਨ ਤੇ ਕੋਕੀਨ ਉੱਥੇ ਤਿਆਰ ਕਰਵਾਈ ਜਾਂਦੀ ਹੈ ਤੇ ਸਿਸਲੀ ਦਾ ਜਿਹੜਾ ਮਾਫੀਆ ਹੈ ਉਹਦੇ ਰਾਹੀਂ ਉਹ ਹੈਰੋਇਨ ਜਿਹੜੀ ਹੈ ਤੇ ਕੋਕੀਨ ਆ ਯੂਰਪ, ਖਾਸ ਤੌਰ ਤੇ ਜਿਹੜੀ ਪੁਰਾਣੇ ਸਮੇਂ ਦੀ ਗੱਲ ਕਰ ਰਹੇ ਹਾਂ, ਜਦੋਂ ਤੋਂ ਇਹ ਸ਼ੁਰੂਆਤ ਹੋਈ ਸੀ, ਸੋਵੀਅਤ ਯੂਨੀਅਨ ਜਦੋਂ ਇਕੱਠਾ ਸੀ, ਇਹ ਅੱਜ ਦੀਆਂ ਗੱਲਾਂ ਨਹੀਂ, ਉਦੋਂ ਦੀਆਂ ਗੱਲਾਂ। ਕਹਿੰਦੇ ਉਸ ਵਕਤ ਜਿਹੜੇ ਸੋਵੀਅਤ ਯੂਨੀਅਨ ਦੇ ਕੰਟਰੋਲ ਹੇਠ ਯੂਰਪ ਦਾ ਭਾਗ ਸੀ, ਉੱਥੇ ਸਪੈਸ਼ਲੀ ਇਹਨਾਂ ਨੇ ਸਪਲਾਈ ਕਰਾਉਣੀ ਸ਼ੁਰੂ ਕੀਤੀ ਸੀ। ਫਿਰ ਹੌਲੀ ਹੌਲੀ ਸੋਚਿਆ ਕਿ ਕਿਉਂ ਨਾ ਆਪਾਂ ਇਹਨੂੰ ਡਰੱਗਸ ਨੂੰ ਯੂਰਪ ਤੋਂ ਬਾਹਰ ਲੈਟਿਨ ਅਮਰੀਕਾ ਵਿੱਚ ਭੇਜਿਆ ਜਾਵੇ ਤੇ ਬਾਅਦ ਵਿੱਚ ਇਹ ਏਸ਼ੀਆ ਵਿੱਚ ਕਿਵੇਂ ਆਉਂਦੀ ਹੈ, ਆਪਾਂ ਇਹਦੇ ਉੱਤੇ ਅੱਜ ਦੀ ਆਪਾਂ ਗੱਲਬਾਤ ਕਰਾਂਗੇ। ਆਪਾਂ ਇਹਦੇ ਸਿਸਟਮ ਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਬੈਂਕ ਹੈ ਜਿਹਦਾ ਨਾਂ ਆ Institute for the Workers of Religion. ਨਹੀਂ ਸੁਣਿਆ ਹੋਵੇਗਾ ਅਜਿਹਾ ਬੈਂਕ, ਸੁਣਨਾ ਵੀ ਕਿਵੇਂ ਆ, ਕਿਉਂਕਿ ਇਹ ਉਹ ਸੰਸਥਾ ਆ ਜਿਹੜੀ ਵੈਟੀਕਨ ਸਿਟੀ ਦੇ ਵਿੱਚ ਬੈਂਕ ਹੈ। ਇਹ ਦੁਨੀਆ ਦਾ ਸਭ ਤੋਂ ਗੁਪਤ ਬੈਂਕ ਹੈ ਤੇ ਇਹ 1942 ਵਿੱਚ ਪੋਪ ਪੀਊਸ 12ਵੇਂ ਵੱਲੋਂ ਸਥਾਪਿਤ ਕੀਤਾ ਗਿਆ ਸੀ। ਜਦੋਂ ਇਹ ਬੈਂਕ ਬਣਿਆ ਤਾਂ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਦਾ ਜਿਹੜਾ ਉਦੇਸ਼ ਆ ਉਹ ਈਸਾਈ ਧਰਮ ਦੀ ਰੱਖਿਆ ਕਰਨਾ ਅਤੇ ਈਸਾਈ ਧਰਮ ਵਿੱਚ ਦਿੱਤੇ ਜਾਣ ਵਾਲੇ ਜਿਹੜਾ ਦਾਨ ਆ ਉਹਨੂੰ ਇੱਕ ਬੈਂਕ ਦੇ ਅੰਦਰ ਚੈਨਲਾਈਜ਼ ਕਰਨਾ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਈਸਾਈ ਧਰਮ ਦੇ ਸਾਰੇ ਸੰਸਾਰ ਦੇ ਜਿੰਨੇ ਵੀ ਪੈਰੋਕਾਰ ਨੇ, ਪਾਦਰੀ ਨੇ, ਜੇਕਰ ਅੱਜ ਦੀ ਤਰੀਕ ਵਿੱਚ ਉਹ ਇਸ ਬੈਂਕ ਵਿੱਚ ਆਪਣੇ ਦਾਨ ਜਮ੍ਹਾਂ ਕਰਾਉਣਾ ਚਾਹਣ, ਨਹੀਂ ਕਰਵਾ ਸਕਦੇ। ਕਿਉਂ? ਕਿਉਂਕਿ ਬੈਂਕ ਦੇ ਅੰਦਰ ਅੱਜ ਦੋ ਹੀ ਹਸਤੀਆਂ ਚੱਲਦੀਆਂ। ਪਹਿਲੀ ਹੈ ਅਮਰੀਕਾ ਦੀ ਕੇਂਦਰੀ ਖੁਫੀਆ ਏਜੰਸੀ CIA ਤੇ ਦੂਜੀ ਹੈਗੀ ਉਹ ਵਿਸ਼ਵ ਪੱਧਰ ਦੀ ਸੰਸਥਾ, ਇਸ ਤੋਂ ਵੱਡੀ ਸੰਸਥਾ ਆ, ਪਰ ਉਹ ਕਰਦੀ CIA ਦੇ ਫਰੇਮਵਰਕ 'ਚ ਕੰਮ ਹੈ, ਜਿਹੜੀ ਕਿ ਚਰਚ ਦੇ ਨਾਂ ਤੇ ਦੁਨੀਆ ਭਰ ਵਿੱਚ ਜਾਣੀ ਜਾਂਦੀ ਹੈ, ਪੋਪ ਦੀ ਸਿੱਧੀ ਨਿਗਰਾਨੀ 'ਚ ਕੰਮ ਕਰਦੀ ਹੈ, ਜਿਹੜੇ ਪੋਪ ਪੂਰੀ ਦੁਨੀਆ ਦਾ ਈਸਾਈ ਧਰਮ ਨੂੰ ਕੰਟਰੋਲ ਕਰਦੇ ਆ।
ਇਸ ਬੈਂਕ ਦਾ ਇਤਿਹਾਸ ਇਹ ਹੈ ਕਿ ਜਦੋਂ 1942 ਵਿੱਚ ਬਣਿਆ ਤਾਂ ਉਹਨਾਂ ਦਾ ਤਤਕਾਲੀ ਪੋਪ ਸੀ, ਉਹਦੇ ਕੋਲ ਸਾਰਾ ਕੰਟਰੋਲ ਸੀਗਾ ਤੇ ਉਦੋਂ ਤੋਂ ਹੀ ਇਹ ਪੋਪ ਦੇ ਕੰਟਰੋਲ ਵਿੱਚ ਚੱਲਿਆ ਆ ਰਿਹਾ ਬੈਂਕ। ਅੱਜ ਤੱਕ ਦੇ ਹਰ ਪੋਪ ਦੇ ਕੰਟਰੋਲ ਹੇਠ ਇਹ ਬੈਂਕ ਰਿਹਾ ਹੈ। ਪਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ ਅੱਜ ਇਸ ਬੈਂਕ ਦੀ ਰੱਖਿਆ ਲਈ ਜਿਹੜਾ CIA ਦੀ ਵੈਟੀਕਨ ਸਿਟੀ ਵਿੱਚ ਵੱਡੀ ਭੂਮਿਕਾ ਆ,
ਗੱਲ ਇਹ ਹੈ ਕਿ ਅੱਜ
ਵੱਡੀ ਭੂਮਿਕਾ ਆ ਅਤੇ CIA ਅੱਜ ਦੁਨੀਆ ਦੀ ਸਭ ਤੋਂ ਵੱਡੀ ਇਕੱਲੀ ਏਜੰਸੀ ਹੈ ਜਿਹਦੀ ਸਭ ਤੋਂ ਵੱਡੀ ਜੇਕਰ ਕਿਤੇ ਕੋਈ ਮੌਜੂਦਗੀ ਹੈ ਤਾਂ ਵੈਟੀਕਨ ਸਿਟੀ ਦੇ ਵਿੱਚ ਹੈ। ਇਸ ਬੈਂਕ ਦੇ ਪਹਿਲੇ ਪ੍ਰਧਾਨ ਦਾ ਨਾਮ ਬਰਨ ਬਰਨਾਰਡੋ ਨਗੋਰਾ ਇਸ ਤਰ੍ਹਾਂ ਸਾਹਮਣੇ ਆਇਆ। ਉਹਦੇ ਆਉਣ ਤੋਂ ਬਾਅਦ ਉੱਥੇ ਇੱਕ ਨਾ ਬਿਲਕੁਲ ਨਵਾਂ ਵਰਕ ਕਲਚਰ ਸ਼ੁਰੂ ਹੋ ਗਿਆ। ਉਹ ਕੀ ਸੀ? ਕੰਮ ਦਾ ਸੱਭਿਆਚਾਰ ਬੜਾ ਦਿਲਚਸਪ ਸੀਗਾ। ਕਹਿੰਦੇ ਜਦੋਂ ਉਹ ਨਗੋਰਾ ਆਇਆ ਤੇ ਉਹਨੇ ਆਉਂਦੇ ਸਾਰ ਪੂਰੇ ਬੈਂਕ ਦੀਆਂ ਜਿਹੜੀਆਂ ਸਾਰੀਆਂ ਫਾਈਲਾਂ ਹੁੰਦੀਆਂ ਸੀ ਡਿਪੋਜ਼ਿਟ ਦੀਆਂ, ਜਮ੍ਹਾਂ ਕਰਾਉਣ ਦੀਆਂ, ਲੈਣ ਦੇਣ ਦੀਆਂ, ਵਿੱਤੀ ਜਿੰਨਾ ਲੈਣ ਦੇਣਾ ਉਹਦੀਆਂ ਫਾਈਲਾਂ, ਉਹਨੂੰ ਨਸ਼ਟ ਕਰਨਾ ਸ਼ੁਰੂ ਕਰਤਾ ਉਹਨੇ। ਉਹਨੇ ਇਹ ਪੱਕਾ ਕੀਤਾ ਕਿ ਇਸ ਬੈਂਕ ਦਾ ਕੋਈ ਵੀ ਰਿਕਾਰਡ ਨਾ ਰਵੇ। ਇਸ ਕਰਕੇ ਉਹਨੇ ਹਰ ਹਫਤੇ ਜਿੰਨੇ ਵੀ ਪੇਪਰ ਲੈਣ ਦੇਣ ਦੇ ਹੁੰਦੇ ਸੀ, ਉਹਨਾਂ ਨੂੰ ਬੈਠ ਕੇ ਉਹਨੇ ਖੁਦ ਅੱਗ ਲਾਉਣੀ ਤੇ ਸਾੜ ਦੇਣਾ ਸ਼ੁਰੂ ਕੀਤਾ। ਇੰਨੀ ਗੱਲ ਨਹੀਂ, ਇਸ ਤੋਂ ਵੀ ਦਿਲਚਸਪ ਗੱਲ ਇਹ ਹੈ ਕਿ ਇਹ ਕਾਗਜ਼ ਆਖਰਕਾਰ ਦੇਖ ਕੌਣ ਸਕਦਾ ਸੀ? ਸਿਰਫ ਤਿੰਨ ਲੋਕ ਇਹਨੂੰ ਦੇਖ ਸਕਦੇ ਸੀ। ਇੱਕ ਸੀ ਪੋਪ ਖੁਦ, ਦੂਜਾ ਉਹ ਬੈਂਕ ਦੇ ਉਹ ਕਰਮਚਾਰੀ ਜਿਨ੍ਹਾਂ ਨੂੰ ਉਸ ਪੋਪ ਨੇ ਹੀ ਨਿਯੁਕਤ ਕੀਤਾ ਹੁੰਦਾ ਸੀ, ਤੇ ਤੀਜਾ CIA ਦਾ ਡਾਇਰੈਕਟਰ, ਜਿਹਨੂੰ DCI, director central intelligence ਕਿਹਾ ਜਾਂਦਾ ਸੀ। ਉਹ ਅਮਰੀਕਾ 'ਚ ਬੈਠਾ ਇਹਨੂੰ ਦੇਖਦਾ ਸੀ। ਸਿਰਫ ਉਹਨਾਂ ਨੂੰ ਰਿਕਾਰਡ ਦਾ ਪਤਾ ਹੁੰਦਾ ਸੀ ਕਿ ਕਿੰਨਾ ਪੈਸਾ ਆਇਆ, ਕਿਹਦਾ ਪੈਸਾ ਆਇਆ, ਕਿੱਥੇ ਜਾ ਰਿਹਾ, ਕਿੱਥੇ ਵਰਤਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਜੋ ਇਹਦੇ 'ਚ ਦੇਖਣ ਵਾਲੀ ਹੈ, ਉਹ ਇਹ ਹੈ ਕਿ ਅੱਜ ਤੱਕ ਇਸ ਬੈਂਕ ਦਾ ਕੋਈ ਰਿਕਾਰਡ ਰੱਖਿਆ ਹੀ ਨਹੀਂ ਗਿਆ। ਇਹ ਕਿਸੇ ਵੀ ਕਿਸਮ ਦੀਆਂ ਬੈਲੈਂਸ ਸ਼ੀਟਾਂ ਨੂੰ ਨਹੀਂ ਦਰਸਾਉਂਦਾ, ਨਹੀਂ ਦਿਖਾਈਆਂ ਇਹਨਾਂ ਨੇ ਕਦੇ। ਬੈਲੈਂਸ ਸ਼ੀਟਾਂ ਕਦੇ ਪ੍ਰਕਾਸ਼ਿਤ ਕੀਤੀਆਂ ਨਹੀਂ ਜਾਂਦੀਆਂ। ਇਸ ਤੋਂ ਇਲਾਵਾ ਬਹੁਤ ਸਾਰੇ ਉਹ ਨਿਯਮ ਹੈ ਜਿਹੜੇ ਆਪਾਂ ਕਹਿੰਦੇ ਆ ਗਲੋਬਲ ਬੈਂਕ ਨੂੰ ਕੰਟਰੋਲਿੰਗ ਕਰਦੇ ਆ। ਦੇਖੋ, ਹੈਰਾਨੀ ਦੀ ਗੱਲ ਹੈ ਕਿ ਵੈਟੀਕਨ ਬੈਂਕ ਜਿਹੜਾ Institute for Workers of Religion, ਇਹਦੇ ਉੱਪਰ ਕੋਈ ਵੀ ਨਿਯਮ ਵੀ ਨਹੀਂ ਲਾਗੂ ਹੋ ਰਿਹਾ ਹੈ ਨਾ। ਅਮਰੀਕਾ ਦਾ ਕਿੱਡਾ ਵੱਡਾ ਡੋਮੀਨੈਂਸ ਹੈ ਪੂਰੀ ਦੁਨੀਆ ਦੇ ਉੱਤੇ। ਹੁਣ ਆਪਾਂ ਅੱਗੇ ਗੱਲ ਚੱਲਦੇ ਹਾਂ। 1942 ਵਿੱਚ ਜਦੋਂ ਬੈਂਕ ਬਣਿਆ ਨਾ, ਉਸ ਤੋਂ ਬਾਅਦ ਫਿਰ ਦੋ ਹੋਰ ਘਟਨਾਵਾਂ ਵਾਪਰੀਆਂ। 3 ਸਾਲ ਬਾਅਦ 1945 ਵਿੱਚ CIA ਨੇ ਇੱਕ ਯਾਤਰੀ ਏਅਰਲਾਈਨ ਵੀ ਮਾਰਕੀਟ 'ਚ ਉਤਾਰ ਦਿੱਤੀ।
ਨਾਮ ਸੀ ਏਅਰ ਅਮਰੀਕਾ ਜਾਂ ਅਮਰੀਕਨ ਏਅਰ। ਇਹਦਾ ਅਮਰੀਕਨ ਏਅਰ ਦਾ ਇੱਕੋ ਇੱਕ ਮਕਸਦ ਸੀ ਕਿ ਉਹ ਇਹਨੂੰ ਦੁਨੀਆ ਦੇ ਸਾਹਮਣੇ ਯਾਤਰੀ ਏਅਰਲਾਈਨ ਵਜੋਂ ਪੇਸ਼ ਕਰਨਾ ਸੀ। ਪਰ ਇਹ ਯਾਤਰੀ ਏਅਰਲਾਈਨ ਯਾਤਰੀਆਂ ਦੇ ਨਾਲ ਨਾਲ ਪੂਰੀ ਦੁਨੀਆ ਭਰ ਵਿੱਚ ਇਲਜ਼ਾਮ ਲੱਗਾ ਗੈਰ ਕਾਨੂੰਨੀ ਨਕਦੀ ਅਤੇ ਕੋਕੀਨ ਟਰਾਂਸਪੋਰਟ ਕਰਦੀ ਸੀ। ਇਹ ਗੂਗਲ ਤੇ ਸਰਚ ਕਰੋਗੇ, ਇਸ ਤਰ੍ਹਾਂ ਦੀ ਇਨਫੋਰਮੇਸ਼ਨ ਤੁਹਾਨੂੰ ਮਿਲ ਵੀ ਜਾਏਗੀ। ਅਮਰੀਕਨ ਏਅਰ ਬਹੁਤ ਲੰਬੇ ਸਮੇਂ ਲਈ ਆਵਾਜਾਈ ਦੀਆਂ ਜਿਹੜੀਆਂ ਸਿਵਲ ਕਾਰਵਾਈਆਂ ਕਰਦੀ ਰਹੀ, ਮੁਸਾਫਰਾਂ ਨੂੰ ਇੱਧਰੋਂ ਉੱਧਰੋਂ ਢੋਣਾ। ਇੰਟਰਨੈਸ਼ਨਲ ਸਿਵਲ ਐਵੀਏਸ਼ਨ ਆਰਗੇਨਾਈਜੇਸ਼ਨ, ਜੋ ਅੰਤਰਰਾਸ਼ਟਰੀ ਪੱਧਰ ਉੱਤੇ ਜਿਹਨੂੰ ICA ਵੀ ਕਹਿੰਦੇ ਆ, ਉਹਦੀ ਕੋਈ ਭੂਮਿਕਾ ਹੀ ਇਹਦੇ 'ਚ ਨਹੀਂ ਸੀ। ਕੋਈ ਜਾਂਚ ਨਹੀਂ ਸੀ, ਕੋਈ ਚੈੱਕ ਨਹੀਂ ਸੀ ਕਿ ਇਹ ਏਅਰਲਾਈਨ ਕਰਦੀ ਕੀ ਹੈ। ਵਿਸ਼ਵ ਪੱਧਰ ਉੱਤੇ ਜਿੰਨੇ ਵੀ ਇਮੀਗ੍ਰੇਸ਼ਨ ਅਧਿਕਾਰੀ ਸੀ, ਕਿਸੇ ਵੀ ਥਾਂ ਦੇ ਜਿੰਨੇ ਵੀ ਕਸਟਮ ਅਧਿਕਾਰੀ ਸੀ, ਉਹਨਾਂ ਕੋਲ ਅਮਰੀਕਨ ਜਿਹੜੀ ਏਅਰਲਾਈਨ ਸੀ ਇਹਦੀ ਉਡਾਨਾਂ ਵਿੱਚ ਇਹਨਾਂ ਨੂੰ ਚੈੱਕ ਕਰਨਾ ਉਹਨਾਂ ਦੇ ਏਜੰਡੇ ਉੱਤੇ ਨਹੀਂ ਸੀ। ਇੰਨਾ ਨਹੀਂ ਇੱਥੇ ਗੱਲ ਮੁੱਕਦੀ। ਇਸ ਤੋਂ ਇਲਾਵਾ ਇੱਕ ਹੋਰ ਦੂਜਾ ਪ੍ਰੋਗਰਾਮ 1947 ਚ CIA ਨੇ ਪੋਪ ਬੀਐਸ ਨਾਲ ਇੱਕ ਨੈਕਸਸ ਬਣਾਇਆ ਤੇ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ। ਉਹ ਕੰਮ ਇਹ ਸੀ ਕਿ 1947 ਵਿੱਚ ਉਸ ਸਮੇਂ ਦੇ ਅਮਰੀਕਨ ਰਾਸ਼ਟਰਪਤੀ ਹੈਰੀ ਟਰੂਮੈਨ ਨੇ ਵੈਟੀਕਨ ਬੈਂਕ ਨੂੰ 350 ਮਿਲੀਅਨ ਡਾਲਰ ਦਾ ਕੈਸ਼ ਦਿੱਤਾ। ਪੋਪ ਨੇ ਪੈਸਾ ਲੈ ਕੇ ਸਭ ਤੋਂ ਪਹਿਲਾਂ ਇੱਕ ਰਾਜਨੀਤਿਕ ਸਿਆਸੀ ਪਾਰਟੀ ਬਣਾਈ ਜਿਹਦਾ ਨਾਮ ਕ੍ਰਿਸਚੀਅਨ ਡੈਮੋਕ੍ਰੈਟਿਕ ਪਾਰਟੀ CDP ਰੱਖਿਆ ਗਿਆ। ਹੁਣ ਤੱਕ ਕ੍ਰਿਸਚੀਅਨ ਡੈਮੋਕ੍ਰੈਟਿਕ ਪਾਰਟੀ ਜਿਹੜੀ ਆ ਪੂਰੇ ਯੂਰਪ ਵਿੱਚ ਇੱਕ ਮਜ਼ਬੂਤ ਪਾਰਟੀ ਹੌਲੀ ਹੌਲੀ ਬਣ ਗਈ ਤੇ ਪੂਰੀ ਲਾਤੀਨੀ ਸੰਸਾਰ ਅਤੇ ਦੱਖਣ ਪੂਰਬੀ ਏਸ਼ੀਆ ਵਿੱਚ ਵੱਡੀ ਮਸ਼ਹੂਰ ਪਾਰਟੀ ਜਿਹੜੀ ਹੈ ਉਹ ਅਮਰੀਕਾ ਵਿੱਚ ਵੀ ਇੱਕ ਵੱਡੀ ਪਾਰਟੀ ਵਜੋਂ ਇਹ ਸਾਰੀ ਜਾਣੀ ਜਾਂਦੀ ਹੈ। ਪੋਪ ਦੀ ਨਿਗਰਾਨੀ ਹੇਠ ਬਣਾਈ ਗਈ ਕ੍ਰਿਸਚੀਅਨ ਡੈਮੋਕ੍ਰੇਟ ਪਾਰਟੀ ਦਾ ਜਿਹੜਾ ਉਦੇਸ਼ ਆ, 1947 ਵਿੱਚ ਸ਼ੀਤ ਯੁੱਧ ਦੌਰਾਨ ਪੂਰੇ ਸੋਵੀਅਤ ਯੂਨੀਅਨ ਵਿੱਚ ਕਮਿਊਨਿਜ਼ਮ ਨੂੰ ਕਮਜ਼ੋਰ ਕਰਨ ਲਈ ਇੱਕ ਧਾਰਮਿਕ ਲੜਾਈ ਲੜਨਾ ਸੀ। ਧਾਰਮਿਕ ਲੜਾਈ ਜਿਹਨੂੰ ਜਿਹਦੇ ਇਸਲਾਮ ਦੇ ਵਿੱਚ ਆਪਣੇ ਢੰਗ ਨਾਲ ਕਹਿੰਦੇ ਆ ਤੇ ਇੱਧਰ ਈਸਾਈਆਂ ਦੇ ਵਿੱਚ ਇੱਕ ਕਰੂਸੇਡ ਸ਼ਬਦ ਵਰਤਦੇ ਆ। ਤੋ ਜਿਵੇਂ ਆਪਾਂ ਕਹਿੰਦੇ ਨੇ ਗਜ਼ਵਾ ਹਿੰਦ ਹੈ ਨਾ ਕਰਦੇ, ਉਹ ਗਜ਼ਵਾ ਕਰਦੇ ਨੇ। ਸੋ ਫਲੋਰੀਡਾ ਅਮਰੀਕਾ ਵਿੱਚ ਜਿਹੜੇ ਉਸ ਧਾਰਮਿਕ ਲੜਾਈ ਵਾਸਤੇ ਲੋਕ ਤਿਆਰ ਹੁੰਦੇ ਸੀ, ਉਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਸੀ। ਉਹ ਹੋਰ ਮੁਲਕਾਂ ਦੇ ਵਿੱਚ ਜਾਂਦੇ ਸੀ, ਉੱਥੋਂ ਦੇ ਉਹਦੇ ਹਿੰਸਾ ਦਾ ਸੱਭਿਆਚਾਰ ਬਣਾਉਂਦਾ ਸੀਗਾ। ਮਤਲਬ ਇੱਦਾਂ ਦਾ ਮਾਹੌਲ ਬਣਾਉਣਾ ਉਹਨਾਂ ਦਾ ਜਿਹੜਾ ਉਹ ਨਿਸ਼ਾਨੇ ਤੇ ਹੁੰਦਾ ਸੀ ਵੀ ਕਿਸੇ ਤਰ੍ਹਾਂ ਨਾ ਕਿਸੇ ਤਰੀਕੇ ਨਾਲ ਕ੍ਰਿਸਚੀਅਨ ਡੈਮੋਕ੍ਰੇਟ ਪਾਰਟੀ ਜਿਹੜੀ ਉਹ ਸੱਤਾ 'ਚ ਆ ਜਾਏ। ਜੇਕਰ ਤੁਸੀਂ ਜਰਮਨੀ ਤੇ ਯੂਰਪ ਦਾ ਇਤਿਹਾਸ ਦੇਖਦੇ ਆ ਤਾਂ ਕ੍ਰਿਸਚੀਅਨ ਡੈਮੋਕ੍ਰੇਟ ਪਾਰਟੀ ਹਰ ਥਾਂ ਆਪਣੀ ਛਾਪ ਅਤੇ ਪਰਛਾਵਾਂ ਛੱਡਦੀ ਜਾਂਦੀ ਹੈ। CIA ਇਸ ਪਾਰਟੀ ਦੀ ਪਿੱਠ ਉੱਪਰ ਹੈ ਅਤੇ ਇਹ ਪੋਪ ਦੇ ਕੰਟਰੋਲ ਹੇਠਾਂ ਕੰਮ ਕਰਦੀ ਹੈ।
ਹੈਰੀ ਰੋਮਨ ਨੇ 350 ਮਿਲੀਅਨ ਡਾਲਰ ਤਾਂ ਦਿੱਤੇ ਸੀ, ਜੋ ਇਹ ਪੈਸਾ ਵੈਟੀਕਨ ਬੈਂਕ ਵਿੱਚ ਜਮ੍ਹਾਂ ਕਰਕੇ ਪੋਪ ਇਸ ਨਾਲ ਸਿਆਸੀ ਪਾਰਟੀ ਦਾ ਗਠਨ ਕਰਨ ਤੇ ਉਹਦਾ ਸੰਚਾਲਨ ਕਰ ਸਕੇ। ਪਰ ਕ੍ਰਿਸਚੀਅਨ ਡੈਮੋਕ੍ਰੇਟ ਪਾਰਟੀ ਦੇ ਨਾਲ ਹੈਰੀਅਟ ਵੂਮੈਨ ਦੀ ਅਗਵਾਈ ਦੌਰਾਨ ਇੱਕ ਹੋਰ ਕੰਮ ਇਟਲੀ ਵਿੱਚ ਪੋਪ ਵੱਲੋਂ ਸਿਫਾਰਿਸ਼ ਕਰਕੇ ਕੀਤਾ ਗਿਆ। ਪੋਪ ਨੇ ਇੱਕ ਬਹੁਤ ਵੱਡੀ ਯੋਜਨਾ ਬਣਾਈ ਕਿ ਅਸੀਂ ਇਟਲੀ ਨੂੰ ਆਪਣਾ ਆਧਾਰ ਬਣਾਵਾਂਗੇ ਅਤੇ ਇਟਲੀ ਵਿੱਚ ਕ੍ਰਿਸਚੀਅਨ ਡੈਮੋਕ੍ਰੇਟ ਪਾਰਟੀ ਮੂਲ ਰੂਪ ਵਿੱਚ ਇੱਥੋਂ ਦਾ ਸਾਰਾ ਪ੍ਰਬੰਧ ਚਲਾਊਗੀ। ਦੁਨੀਆ ਭਰ ਵਿੱਚ ਸਿਖਲਾਈ ਹਾਸਲ ਈਸਾਈ ਜਿਹੜੀ ਆ ਉਹ ਜਾ ਕੇ ਕਰੂਸੇਡ ਕਰਨਗੇ। 1960 ਦੇ ਦਹਾਕੇ ਵਿੱਚ ਇੱਕ ਵੱਡਾ ਹੋਰ ਡਿਵੈਲਪਮੈਂਟ ਆਈ। ਉਹ ਇਹ ਸੀ ਕਿ ਉਸ ਸਮੇਂ ਅਮਰੀਕੀ ਏਜੰਸੀ CIA ਨੇ ਇਤਾਲਵੀ ਸ਼ਹਿਰ ਵਿੱਚ ਇੱਕ ਫਾਰਮਾਸਿਊਟੀਕਲ ਕੰਪਨੀ ਬਣਾਈ। ਇਹ ਦੇਖ ਲਓ ਕਿੱਡੀਆਂ ਵੱਡੀਆਂ ਸਾਜ਼ਿਸ਼ਾਂ ਹੁੰਦੀਆਂ ਜਾ ਰਹੀਆਂ। ਇਸ ਫਾਰਮਾਸਿਊਟੀਕਲ ਕੰਪਨੀ ਦਾ ਨਾਮ ਸੀ ਸਿੱਕਿਆ ਪਰੇਲੀ। ਸਿੱਕਿਆ ਪਰੇਲੀ ਨੂੰ ਇਹ ਆਰਡਰ ਦਿੱਤਾ ਗਿਆ ਕਿ ਉਹ ਇੱਕ ਇੱਦਾਂ ਦੀ ਉੱਚ ਹਾਈ ਕਲਾਸ ਦੀ ਕੋਕੀਨ ਬਣਾਵੇ ਜਿਹੜੀ ਸਭ ਤੋਂ ਪਹਿਲਾਂ ਸਿਸਲੀ ਜਿਹੜਾ ਮਾਫੀਆ ਉਹਨੂੰ ਦਿੱਤਾ ਜਾਊਗਾ। ਸਿਸਲੀ ਦਾ ਮਾਫੀਆ CIA ਦੇ ਜਿਹੜਾ ਬੈਂਕ ਆ ਬਣਿਆ, ਜਿਹਦਾ ਅਸੀਂ ਨਾਂ ਤੁਹਾਨੂੰ ਦਿੱਤਾ, ਉਹਦੇ ਸਮਰਥਨ ਨਾਲ ਯੂਰਪ ਅਤੇ ਖਾਸ ਕਰਕੇ ਉਸ ਸਮੇਂ ਸੋਵੀਅਤ ਯੂਨੀਅਨ ਦੇ ਕੰਟਰੋਲ ਹੇਠਲੇ ਯੂਰਪ ਦੇ ਉਹ ਹਿੱਸਿਆਂ 'ਚ ਪਹੁੰਚਾਊਗਾ। ਸਿੱਕਿਆ ਪਰੇਲੀ ਜਿਹੜੀ ਉਹ ਏਜੰਸੀ ਹੈ, ਉਹਦੇ ਵਿੱਚ ਨਿਯਮਿਤ ਤੌਰ ਤੇ ਕੋਕੀਨ ਸਪਲਾਈ ਦਾ ਕੰਮ ਸ਼ੁਰੂ ਹੋ ਗਿਆ ਸੀ ਇਸ ਕੰਪਨੀ। ਤਾਂ CIA ਨੇ ਸੋਚਿਆ ਕਿ ਕਿਉਂ ਨਹੀਂ ਇਸ ਕੰਮ ਨੂੰ ਆਪਾਂ ਹੋਰ ਵਧਾਉਂਦੇ, ਤੇ ਉਹ ਯੂਰਪ ਤੱਕ ਸੀਮਿਤ ਰੱਖਣ ਦੀ ਥਾਂ ਤੇ, ਰਸ਼ੀਆ ਦੇ ਹੇਠਲੇ ਜਿਹੜੇ ਇਲਾਕੇ ਉਹਨਾਂ ਸੀਮਿਤ ਰੱਖਣ ਦੀ ਥਾਂ ਤੇ ਉਹਨਾਂ ਨੇ ਲਾਤੀਨੀ ਅਮਰੀਕਾ ਵਿੱਚ ਵੀ ਜਿਹੜੀ ਆ ਭੇਜਣ ਦੀ ਯੋਜਨਾ ਬਣਾਈ। ਤੇ ਸਿੱਕਿਆ ਪਰੇਲੀ ਜਿਹੜੀ ਫਾਰਮੇਸੀ ਉਹਦੀ ਬਣੀ ਹੋਈ ਕੋਕੀਨ ਉੱਥੋਂ ਚੱਲਦੀ ਚੱਲਦੀ ਅੱਜ ਏਸ਼ੀਆਈ ਦੇਸ਼ਾਂ ਵਿੱਚ ਪੁੱਜ ਚੁੱਕੀ ਹੈ। ਤੇ ਫਿਰ CIA ਜਿਹੜੀ ਆ ਉਹਨੇ ਨਵੇਂ ਫਰੰਟਲ ਸੰਗਠਨ ਵੀ ਬਣਾਉਣੇ ਸ਼ੁਰੂ ਕਰ ਦਿੱਤੇ। ਇੱਦਾਂ ਦਾ ਇੱਕ ਫਰੰਟਲ ਸੰਗਠਨ ਤਿਆਰ ਕੀਤਾ ਗਿਆ ਜਿਹਦਾ ਨਾਮ ਸੀ ਪਲੇਰਮੋ। ਇਹ ਕੰਪਨੀ ਦੋ ਵਿਅਕਤੀ ਡਾਨ ਕਾਰਲੋ ਤੇ ਲੂਸੀਆਨਾ ਦੇ ਕੰਟਰੋਲ ਵਿੱਚ ਦਿੱਤੀ ਗਈ। ਇਹ ਦੋਵੇਂ ਜਿਹੜੇ ਬੰਦੇ ਸੀ, ਇਹ ਪਲੇਰਮੋ ਨਾਮ ਦੀ ਕੰਪਨੀ ਚਲਾਉਂਦੇ ਸੀ, ਜੋ ਕੰਪਨੀ ਪਲੇਰਮੋ ਚਾਕਲੇਟ ਮੈਨੂਫੈਕਚਰਰ ਹੈ। ਚਾਕਲੇਟ ਨਿਰਮਾਣ ਦੇ ਨਾਲ ਇਸ ਕੰਪਨੀ ਨੇ ਚਾਕਲੇਟਾਂ ਦੇ ਅੰਦਰ ਨਸ਼ੀਲੇ ਪਦਾਰਥ ਪਾਏ ਅਤੇ ਨਸ਼ੀਲੇ ਪਦਾਰਥ ਆਧਾਰਿਤ ਚਾਕਲੇਟ ਨੂੰ ਪੂਰੀ ਦੁਨੀਆ ਵਿੱਚ ਸਪਲਾਈ ਕੀਤਾ। ਇਹ ਚਾਕਲੇਟ ਸਵਿਟਜ਼ਰਲੈਂਡ 'ਚ ਬਣਦੇ ਸੀ ਤੇ ਇਹਦੇ 'ਚ ਪਾਉਣ ਲਈ ਜਿਹੜਾ ਨਸ਼ਾ ਉਹ ਇਟਲੀ ਤੋਂ ਜਾਂਦਾ ਸੀ। ਗਲੋਬਲ ਚਾਕਲੇਟ ਹੱਬ ਹੋਣ ਕਰਕੇ ਸਵਿਟਜ਼ਰਲੈਂਡ ਦੀਆਂ ਬਣੀਆਂ ਜਿਹੜੀਆਂ ਇਹ ਚਾਕਲੇਟ ਸੀ, ਉਹ ਨਸ਼ਿਆਂ ਨਾਲ ਭਰ ਕੇ ਵਿਸ਼ਵ ਪੱਧਰ ਤੇ ਸਪਲਾਈ ਕੀਤੀਆਂ ਗਈਆਂ। ਬਾਅਦ ਵਿੱਚ CIA ਨੇ ਲਾਤੀਨੀ ਅਮਰੀਕਾ ਵਿੱਚ ਮੈਕਸੀਕੋ ਤੋਂ ਇੱਕ ਮੁਹਿੰਮ ਸ਼ੁਰੂ ਕੀਤੀ। ਮੈਕਸੀਕੋ ਲਾਤੀਨੀ ਅਮਰੀਕਾ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਦੇਸ਼ ਹੈ। ਇਹ ਉਹ ਪ੍ਰਯੋਗਸ਼ਾਲਾ ਹੈ ਜੋ CIA ਨੇ ਹਰ ਤਰ੍ਹਾਂ ਦੀਆਂ ਸਰਗਰਮੀਆਂ ਕਰਨ ਲਈ ਸਥਾਪਿਤ ਕੀਤੀ ਸੀ।
CIA ਨੇ ਉੱਥੇ ਕੀ ਕੀਤਾ? ਉੱਥੇ ਫਲ ਬਰਾਮਦ ਕਰ, ਜਿਹੜੇ ਫਲ ਐਕਸਪੋਰਟ ਕਰਦੇ ਲੋਕ ਸੀ, ਉਹਨਾਂ ਨਾਲ ਗੱਠਜੋੜ ਬਣਾਇਆ। ਉਸ ਐਕਸਪੋਰਟਰ ਦੇ ਨਾਲ ਜਿਹੜਾ ਗੱਠਜੋੜ ਸੀ, ਉਹਨਾਂ ਨੂੰ ਕਿਹਾ ਵੀ ਜਿਹੜੇ ਫਲ ਸੀ ਉਹਨਾਂ ਦੇ, ਸੰਤਰੇ ਵਗੈਰਾ ਸੀ, ਹੋਰ ਸੀ, ਉਹਦੇ 'ਚ ਕੀ ਕਰਦੇ ਸੀ, ਵਿਚਕਾਰੋਂ ਛਿੱਲ ਲੈਣਾ ਥੋੜ੍ਹਾ ਜਿਹਾ, ਉਹਦੇ ਵਿੱਚ ਉਹ ਨਸ਼ਾ ਭਰ ਦੇਣਾ, ਕੋਕੀਨ। ਕੋਕੀਨ ਭਰ ਜਾਣ ਤੋਂ ਬਾਅਦ ਸੰਤਰੇ ਪੂਰੀ ਦੁਨੀਆ 'ਚ ਭੇਜੇ ਜਾਂਦੇ ਸੀ। ਆਮ ਵਕਤ ਨੂੰ ਲੱਗਦਾ ਸੰਤਰੇ ਜਾ ਰਹੇ, ਪਰ ਉਹਦੇ 'ਚ ਕੋਕੀਨ ਜਾਂਦੀ ਸੀ। ਮੈਕਸੀਕੋ CIA ਲਈ ਇੱਕ ਨਵਾਂ ਕੇਂਦਰ ਬਣ ਗਿਆ ਸੀ। ਹੁਣ ਲਤੀਨੀ ਅਮਰੀਕਾ ਵਿੱਚ ਇਹਨਾਂ ਦਵਾਈਆਂ ਦੀ ਸਪਲਾਈ ਤੋਂ ਬਾਅਦ CIA ਨੇ ਜੌਨ ਅਤੇ ਮਿੰਟੋ ਨਾਮ ਦੇ ਵਿਅਕਤੀਆਂ ਕੋਲੋਂ ਇੱਕ ਨਵੀਂ ਕੰਪਨੀ ਬਣਾਈ। ਉਸ ਕੰਪਨੀ ਦਾ ਨਾਮ ਸੀ Long Island Garment Trucking Company. Long Island Garment Trucking Company ਜਿਹੜੀ ਸੀ, ਅਮਰੀਕੀ ਏਅਰ ਦਾ ਇੱਕ ਅਧਿਕਾਰਤ ਭਾਈਵਾਲ ਬਣਾਤੀ। ਉਹ ਕੀ ਕੱਪੜੇ ਜਿਹੜੇ ਉਤਪਾਦ ਕਰਦੇ ਸੀ, ਉਹ ਪੂਰੀ ਦੁਨੀਆ ਜਾਂਦੇ ਸੀ। ਇਸ ਦੇ ਅੰਦਰ ਨਸ਼ੀਲੇ ਪਦਾਰਥ ਦੁਨੀਆ ਭਰ ਵਿੱਚ ਵੇਚੇ ਗਏ। ਖਾਸ ਕਰਕੇ ਏਸ਼ੀਆ ਦਾ ਹੁਣ ਕੰਮ ਸ਼ੁਰੂ ਹੋ ਗਿਆ, ਜਿਹਦੇ 'ਚ ਭਾਰਤ, ਪਾਕਿਸਤਾਨ, ਹੋਰ ਸਾਰੇ ਮੁਲਕ ਆਉਂਦੇ ਆ। ਇਹ ਜੋ ਇੱਕ ਗੱਠਜੋੜ ਬਣ ਗਿਆ, ਜਿਸ ਵਿੱਚ ਸਾਰੇ ਦਾ ਸਾਰਾ ਜਿਹੜਾ ਡਰੱਗ ਆ, ਉਹ ਇੱਧਰ ਉੱਧਰ ਕੰਟਰੋਲ ਕਰਨਾ ਸ਼ੁਰੂ ਕਰਤਾ। ਇਟਲੀ 'ਚ ਨਿਰਮਾਣ ਹੋਣਾ ਸ਼ੁਰੂ ਹੋ ਗਿਆ। CIA ਪਿੱਛੋਂ ਕੰਟਰੋਲ ਕਰਦੇ ਸੀ। ਪੋਪ ਇਹ ਫੈਸਲਾ ਕਰਦਾ ਰਿਹਾ ਕਿ ਈਸਾਈ ਧਰਮ ਨੂੰ ਢਾਲ ਵਜੋਂ ਵਰਤ ਕੇ ਈਸਾਈਅਤ ਦੇ ਪ੍ਰਚਾਰ ਦੇ ਨਾਂ ਹੇਠ ਇਹ ਡਰੱਗ ਜਿਹੜੇ ਕਿਹੜੇ ਕਿਹੜੇ ਦੇਸ਼ ਵਿੱਚ ਸਪਲਾਈ ਕੀਤੀ ਜਾਣੀ ਹੈ। ਕਹਿੰਦੇ ਕ੍ਰਿਸਚੀਅਨ ਡੈਮੋਕ੍ਰੇਟ ਪਾਰਟੀ ਦੀ ਵਰਤੋਂ ਦੁਨੀਆ ਭਰ ਵਿੱਚ ਕਿਵੇਂ ਕੀਤੀ ਜਾਣੀ ਹੈ, ਇਹ ਵੀ ਫੈਸਲਾ ਉਹੀ ਕਰਦੇ ਸੀ ਉਹ। ਇਹ ਖੇਡ ਪੂਰੀ ਸ਼ੀਤ ਜੰਗ, ਯਾਨੀ ਕਿ 1990 ਦੇ ਦਹਾਕੇ ਤੱਕ ਜਾਰੀ ਰਹੀ। ਜਦੋਂ ਸੋਵੀਅਤ ਯੂਨੀਅਨ ਢਹਿ ਢੇਰੀ ਹੋ ਗਿਆ ਤੇ ਸ਼ੀਤ ਯੁੱਧ ਖਤਮ ਹੋ ਗਿਆ, ਤਾਂ ਪੂਰੇ ਗੱਠਜੋੜ ਨੇ ਇੱਕ ਨਵਾਂ ਰੂਪ ਧਾਰਨ ਕਰ ਲਿਆ। ਇਹ ਨਵਾਂ ਰੂਪ ਹੁਣ ਜਿਹੜਾ ਸਕਿਆਪਰੇਲੀ ਅਜੇ ਵੀ ਇਟਲੀ ਵਿੱਚ ਦਵਾਈਆਂ ਬਣਾਉਂਦੀ ਹੈ, ਇਹਦੀ CIA ਵਾਸਤੇ ਉਹ ਤਿਆਰ ਕਰਦੀ ਹੈ ਤੇ ਈਸਾਈ ਜਿਹੜੀ ਡੈਮੋਕ੍ਰੇਟ ਪਾਰਟੀ ਹੈ, ਉਹ ਸਮੇਂ ਦੇ ਨਾਲ ਹੁਣ ਉੱਥੋਂ ਥੋੜ੍ਹੀ ਕਮਜ਼ੋਰ ਹੋ ਗਈ ਹੈ ਤੇ ਪੋਪ ਨੇ ਹੁਣ ਨਵੀਂ ਭੂਮਿਕਾ ਅਖਤਿਆਰ ਕੀਤੀ ਹੈ। ਕਹਿੰਦੇ ਅੱਜ ਦੀ ਤਰੀਕ 'ਚ ਪੂਰੇ ਏਸ਼ੀਆ ਨੂੰ ਕਵਰ ਕੀਤਾ ਉਸ ਨਵੀਂ ਯੋਜਨਾ ਤਹਿਤ। ਮੂਲ ਰੂਪ ਵਿੱਚ ਕਨਵਰਜ਼ਨ, ਭਾਵ ਧਰਮ ਤਬਦੀਲੀ ਦਾ ਸਮਰਥਨ ਜਿਹੜਾ ਉਹ ਕੀਤਾ ਜਾ ਰਿਹਾ, ਜ਼ੋਰ ਸ਼ੋਰ ਨਾਲ ਕੀਤਾ ਜਾ ਰਹੀ ਕੋਸ਼ਿਸ਼। ਏਸ਼ੀਆਈ ਦੇਸ਼ਾਂ, ਖਾਸ ਕਰਕੇ ਭਾਰਤ, ਬੰਗਲਾਦੇਸ਼, ਮਿਆਂਮਾਰ ਆਦਿ ਵਿੱਚ ਇਹ ਜਿਹੜੀ ਨਵੀਂ ਮੁਹਿੰਮ ਆ, ਇਹ ਜ਼ੋਰਦਾਰ ਢੰਗ ਨਾਲ ਚੱਲ ਰਹੀ ਹੈ। ਤੁਸੀਂ ਦੇਖਿਆ ਹੋਣਾ ਪਿਛਲੇ 30-40 ਸਾਲ ਤੋਂ ਇਹ ਬਹੁਤ ਜ਼ਿਆਦਾ ਜ਼ੋਰਦਾਰ ਢੰਗ ਨਾਲ ਜਿਹੜੇ ਕਨਵਰਸ਼ਨ ਦਾ ਦੌਰ ਇੱਕ ਚੱਲਦਾ ਪੂਰੇ ਇਸ ਖਿੱਤੇ ਦੇ ਵਿੱਚ ਹੀ। ਇਹਦੇ ਵਿੱਚ ਕੀ ਹੈ, ਜਿਹੜੇ ਵੱਖ-ਵੱਖ ਧਰਮਾਂ ਦੇ ਲੋਕ ਹੈ, ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਉਹ ਮੁਸਲਮਾਨ ਵੀ ਹੋਣ, ਕਿਸੇ ਵੀ ਭਾਈਚਾਰੇ ਦੇ ਲੋਕ ਹੋਣ, ਕਿਸੇ ਵੀ ਜਾਤ ਦੇ ਹੋਣ, ਉਹਨਾਂ ਨੂੰ ਧਰਮ ਤਬਦੀਲੀ ਕਰਕੇ ਈਸਾਈਅਤ ਵਿੱਚ ਕਿਵੇਂ ਲਿਆਂਦਾ ਜਾਵੇ, ਸਾਰਾ ਜ਼ੋਰ ਇਸੇ ਗੱਲ ਤੇ ਲੱਗਾ। ਇਹਦੇ ਲਈ ਇੱਕ ਨਵਾਂ ਨੈਟਵਰਕ ਵੀ ਬਣਾਇਆ ਹੋਇਆ।
ਹੁਣ ਕਹਿੰਦੇ CIA ਪੋਪ ਨੂੰ ਪੈਸੇ ਦਿੰਦੀ ਆ, ਪੋਪ ਜਿਹੜਾ ਅੱਗੇ ਆਪਣੇ ਮੇਨ ਉਹਦੇ ਖਾਸ ਪਾਸਟਰ ਆ ਜਾਂ ਬਿਸ਼ਪ ਆ, ਉਹਨਾਂ ਦੀ ਚੋਣ ਕਰ ਲੈਂਦੇ ਆ, ਜਿਹੜੇ ਕਿ ਉਹ ਮਾਨਤਾ ਲੈ ਕੇ ਉਹਨਾਂ ਦੇਸ਼ਾਂ 'ਚ ਜਾਂਦੇ ਆ। ਜਦੋਂ ਜਾ ਕੇ ਦੱਸਦੇ ਕਿ ਅਸੀਂ ਤਾਂ ਪੋਪ ਵੱਲੋਂ ਨਿਯੁਕਤ ਆ, ਫਿਰ ਉਹਨਾਂ ਦਾ ਵਿਸ਼ਵਾਸ ਲੋਕਾਂ 'ਚ ਵੱਧ ਜਾਂਦਾ ਤੇ ਫਿਰ ਉਹ ਆਪਣੀਆਂ ਗੁਪਤ ਕਾਰਵਾਈਆਂ, ਖਾਸ ਤੌਰ ਤੇ ਧਰਮ ਤਬਦੀਲੀ ਦੀਆਂ ਕਾਰਵਾਈਆਂ ਕਰਨ ਲੱਗ ਜਾਂਦੇ। ਜੇਕਰ ਤੁਸੀਂ ਭਾਰਤ ਵਿੱਚ ਅੱਜ ਦੀ ਤਰੀਕ 'ਚ ਦੇਖਦੇ ਹੋ ਤਾਂ ਪੰਜਾਬ ਵਿੱਚ, ਭਾਰਤੀ ਪੰਜਾਬ ਵਿੱਚ ਈਸਾਈ ਰਾਜ ਬਣਾਉਣ ਲਈ ਧਰਮ ਪਰਿਵਰਤਨ ਮੁਹਿੰਮ ਇਸੇ ਪ੍ਰੋਗਰਾਮ ਦਾ ਹਿੱਸਾ ਆ। ਇੰਟੈਲੀਜੈਂਸ ਦੇ ਮਾਹਰ ਲੋਕ ਨੇ, ਜਿਹੜੇ ਨਜ਼ਰ ਰੱਖਣ ਵਾਲੇ ਨੇ, ਉਹ ਇਹੀ ਗੱਲ ਕਹਿੰਦੇ ਨੇ ਕਿ ਇਹ ਛੋਟੀ ਮੋਟੀ ਖੇਡ ਨਹੀਂ ਹੈ। ਇਹ ਨਹੀਂ ਹੈ ਕਿ ਆਇਆ ਤੇ ਐਵੇਂ ਬੈਠੇ ਜੀ, ਹਲਕਾ ਹਲਕਾ ਧਰਮ ਫੈਲ ਰਿਹਾ, ਆਪੋ ਆਪਣੇ ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ। ਇਹ ਇਸ ਤਰ੍ਹਾਂ ਦੀ ਕੋਈ ਖੇਡ ਨਹੀਂ ਹੈ। ਕਹਿੰਦੇ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਹੈ। ਇਹ ਪੂਰੇ ਉੱਤਰ ਭਾਰਤ ਵਿੱਚ ਚੱਲ ਰਹੀ ਹੈ, ਉੱਤਰ ਤੇ ਪੂਰਬ ਦੇ ਇਹਨਾਂ ਸੂਬਿਆਂ 'ਚ ਚੱਲ ਰਹੀ ਹੈ। ਈਸਾਈ ਭਾਈਚਾਰੇ ਨੂੰ ਸਭ ਤੋਂ ਪਹਿਲਾਂ ਬੁਨਿਆਦੀ ਤੌਰ ਤੇ ਲਾਮਬੰਦ ਕੀਤਾ ਜਾ ਰਿਹਾ। ਜਿੰਨੇ ਈਸਾਈ ਕਨਵਰਟ ਕੀਤੇ ਜਾ ਰਹੇ, ਪਹਿਲਾ ਸਟੈਪ ਕਨਵਰਟ ਕਰਨਾ, ਦੂਜਾ ਹੈਗਾ ਉਹਨਾਂ ਨੂੰ ਲਾਮਬੰਦੀ ਕਰਨੀ, ਤੀਜਾ ਉਹਨਾਂ ਨੂੰ ਰਾਜਨੀਤਿਕ ਕਿਸੇ ਪਾਰਟੀ ਦੇ ਛਤਰ ਛਾਇਆ ਹੇਠ ਲੈ ਕੇ ਆਉਣਾ ਤੇ ਸੱਤਾ ਤੇ ਕਬਜ਼ਾ ਕਰਨਾ। ਤੇ ਇਦਾਂ ਦਾ ਜਿਹੜਾ ਕੰਮ ਹੈ ਭਾਰਤ ਦੇ ਛੱਤੀਸਗੜ੍ਹ ਚੱਲ ਰਿਹਾ, ਝਾਰਖੰਡ ਚੱਲ ਰਿਹਾ, ਖਾਸ ਤੌਰ ਤੇ ਉਹ ਜਿੱਥੇ ਕਬਾਇਲੀ ਲੋਕ ਰਹਿੰਦੇ, ਗਰੀਬ ਲੋਕ ਰਹਿੰਦੇ, ਉੱਥੇ ਇਹ ਮੁਹਿੰਮ ਜਿਹੜੀ ਆ ਬੜੇ ਜ਼ੋਰ ਨਾਲ ਚਲਾਈ ਜਾ ਰਹੀ ਆ, ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾ ਕੇ। ਤੁਹਾਨੂੰ ਯਾਦ ਹੋਣਾ ਪਿੱਛੇ ਜੇ ਜਦੋਂ ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਦੀ ਸਰਕਾਰ ਗਈ ਹੈ, ਉਹਦੇ ਪਿੱਛੇ ਵੀ ਦੱਸਿਆ ਜਾਂਦਾ ਕਿ ਅਮਰੀਕਾ ਸੀ, ਅਮਰੀਕਾ ਦੀ ਏਜੰਸੀ ਸੀ। ਕਾਰਨ ਸੀ ਕੋਈ, ਕਿਉਂਕਿ ਉਹਨਾਂ ਨੇ ਇੱਕ ਸ਼ਬਦ ਵਰਤਿਆ ਸੀ ਕਿ ਬੰਗਲਾਦੇਸ਼ ਨੂੰ ਈਸਾਈ ਰਾਸ਼ਟਰ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਬਸ ਇਹ ਜਿਹੜੀ ਗੱਲ ਉਹਨਾਂ ਨੇ ਕਹੀ ਆ, ਇਹ ਇਸ ਗੱਲ ਨਾਲ ਜੁੜਦੀ ਆ ਪੂਰੀ ਤਰੀਕੇ ਨਾਲ ਕਿ ਹਾਂ, ਕੋਈ ਨਾ ਕੋਈ ਤਾਂ ਗੇਮ ਪਲਾਨ ਹੈ। ਈਸਾਈ ਮਿਸ਼ਨਰੀ ਜਿਹੜੀ ਇੱਥੇ ਪੂਰੀ ਤਰ੍ਹਾਂ ਕੰਮ ਕਰ ਰਹੀ ਹੈ, ਇਹਦੇ ਲਈ ਈਸਾਈ ਮਿਸ਼ਨਰੀ ਜਿਹੜੀ ਆ ਉਹ ਲਗਾਤਾਰ ਜਾਰੀ ਰਹਿੰਦੀ ਹੈ, ਜਿਸ ਵਿੱਚ ਮਿਸ਼ਨਰੀ ਵੱਡੀ ਭੂਮਿਕਾ ਨਿਭਾਉਂਦੀ ਹੈ। ਇੱਕ ਬੜੀ ਅਹਿਮ ਇਹ ਭੂਮਿਕਾ ਆ। ਅੱਜ ਏਸ਼ੀਆ ਅੰਦਰ ਉਹੀ ਕੁਝ ਹੋ ਰਿਹਾ ਜੋ ਕਿਸੇ ਸ਼ੀਤ ਯੁੱਧ ਦੌਰਾਨ ਕ੍ਰਿਸਚੀਅਨ ਡੈਮੋਕ੍ਰੇਟ ਪਾਰਟੀ ਦੇ ਅਧੀਨ ਯੂਰਪ ਵਿੱਚ ਸੋਵੀਅਤ ਯੂਨੀਅਨ ਵਿਰੁੱਧ ਕਰਵਾਇਆ ਗਿਆ ਸੀ। ਅੱਜ ਭਾਰਤੀ ਪੰਜਾਬ ਅੰਦਰ ਵੀ ਇੱਕ ਈਸਾਈ ਰਾਜਨੀਤਿਕ ਪਾਰਟੀ ਵੀ ਸਥਾਪਿਤ ਕਰਤੀ ਗਈ ਹੈ, ਇਹ ਤੁਹਾਨੂੰ ਪਤਾ। ਇਹ ਇੱਕ ਈਸਾਈ ਰਾਜਨੀਤਿਕ ਪਾਰਟੀ, ਈਸਾਈ ਲਾਮਬੰਦੀ ਕੀਤੀ ਜਾ ਰਹੀ ਹੈ। ਆਉਣ ਵਾਲੇ ਇੱਕ ਦਹਾਕੇ ਦੇ ਅੰਦਰ, ਹੋਰ 8-10 ਸਾਲ ਹੈ, ਤੁਸੀਂ ਦੇਖੋਗੇ ਕਿ ਕ੍ਰਿਸਚੀਅਨ ਡੈਮੋਕ੍ਰੇਟਿਕ ਪਾਰਟੀਆਂ ਜਿਹੜੀਆਂ ਪੰਜਾਬ 'ਚ ਬਣੀਆਂ, ਉਹਦੇ ਵਰਗਾ ਇੱਕ ਰੂਪ, ਉਹਦੇ ਵਰਗੀ ਪਾਰਟੀ ਤੁਹਾਨੂੰ ਨੇੜਲੇ ਹੋਰ ਸੂਬਿਆਂ, ਜਿਹੜੇ ਉੱਤਰ ਪੂਰਬ ਦੇ ਹੋਰ ਸੂਬੇ, ਉਹਨਾਂ 'ਚ ਦੇਖਣ ਨੂੰ ਮਿਲੂਗੀ। ਇਸ ਕਿਸਮ ਦੀ ਈਸਾਈ ਸਿਆਸੀ ਪਾਰਟੀ ਤੁਸੀਂ ਭਾਰਤ ਦੇ ਛੱਤੀਸਗੜ੍ਹ ਵਿੱਚ ਵੀ ਦੇਖੋਗੇ, ਉੜੀਸਾ, ਝਾਰਖੰਡ ਵਿੱਚ ਵੀ ਦੇਖੋਗੇ। ਤੁਸੀਂ ਇਹ ਸਾਰੀਆਂ ਸਥਿਤੀਆਂ ਵੇਖੋਗੇ ਜਿੱਥੇ ਜਿੱਥੇ ਵੀ ਕਬਾਇਲੀ ਵਸਦੇ ਆ।
ਕਹਿੰਦੇ ਇੱਕ ਕਾਲਖੰਡ ਵਿੱਚ ਸਾਰੇ ਈਸਾਈ ਇਕੱਠੇ ਕੀਤੇ ਜਾ ਰਹੇ ਆ। ਆਉਣ ਵਾਲੇ ਸਮੇਂ ਰਾਜਨੀਤਿਕ ਵੋਟ ਬੈਂਕ ਬਣਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਛੋਟੇ ਛੋਟੇ ਜਿਹੜੇ ਈਸਾਈ ਰਾਸ਼ਟਰ, ਉਹਨਾਂ 'ਚ ਪਾਵਰ ਜਿਹੜੀ ਆ ਉਹ ਤਕਸੀਮ ਕੀਤੀ ਜਾਊਗੀ। ਇੱਦਾਂ ਦੀ ਯੋਜਨਾ ਖਤਰਨਾਕ ਬਣੀ ਹੋਈ ਆ। ਸਭ ਤੋਂ ਵੱਡੀ ਗੱਲ ਜੋ ਤੁਸੀਂ ਦੇਖਦੇ ਹੋ, ਉਹ ਇਹ ਹੈ ਕਿ CIA ਪੂਰੀ ਮੁਹਿੰਮ ਜਿਹੜੀ ਆ ਉਹ ਵੈਟੀਕਨ ਸਿਟੀ ਅਤੇ CIA ਦਾ ਜਿਹੜਾ ਗੱਠਜੋੜ ਹੈ ਉਹ ਤਿਆਰ ਕਰ ਰਿਹਾ। ਤੁਸੀਂ ਇਹਨੂੰ ਪੰਜਾਬ ਵਿੱਚ ਦੇਖੋਗੇ, ਤੁਸੀਂ ਇਹਨੂੰ ਬਾਕੀ ਰਾਜਾਂ 'ਚ ਦੇਖੋਗੇ ਤੇ ਜਦੋਂ ਦੇਖਾਂਗੇ ਤਾਂ ਦੋ ਚੀਜ਼ਾਂ ਵੱਲ ਜਿਹੜਾ ਇਹਨਾਂ ਚੀਜ਼ਾਂ ਵੱਲ ਧਿਆਨ ਜਾਏਗਾ। ਅੱਜ ਤਾਂ ਈਸਾਈ ਵਿੱਚ ਧਰਮ ਪਰਿਵਰਤਨ ਚੱਲ ਰਿਹਾ, ਛੇਤੀ ਦੂਜਾ ਈਸਾਈ ਲਾਮਬੰਦੀ ਦਾ ਦੌਰ ਵੀ ਸ਼ੁਰੂ ਹੋ ਜਾਏਗਾ, ਤੀਜਾ ਈਸਾਈ ਪਾਰਟੀਆਂ ਦਾ ਦੌਰ ਵੀ ਪੰਜਾਬ ਤੋਂ ਸ਼ੁਰੂ ਹੋ ਚੁੱਕਾ ਤੇ ਹੌਲੀ ਹੌਲੀ ਸਾਰੇ ਪਾਸੇ ਬਣਦੀਆਂ ਜਾਣਗੀਆਂ। ਤਾਂ ਹੁਣ ਦੇਖਣਾ ਇਹ ਹੈ, ਇਸ ਵਕਤ ਸਾਨੂੰ ਲੱਗਦਾ ਨਹੀਂ ਕਿ ਅਸੀਂ ਕੁਝ ਕਰ ਪਾ ਰਹੇ ਹਾਂ। ਤਾਂ ਦੇਖਣਾ ਇਹ ਹੈ ਕਿ ਰਾਜਨੀਤਿਕ ਜਿਹੜੀ ਹਫੜਾ ਦਫੜੀ ਬਣਨੀ ਹੈ, ਧਾਰਮਿਕ ਆਧਾਰ ਤੇ ਪਾਰਟੀਆਂ ਬਣਾ ਕੇ ਜਿਹੜੀ ਚੱਲਣੀ ਚਾਹੀਏ, ਉਹ ਸਾਡੇ ਦੇਸ਼ ਨੂੰ ਕਿੰਨੀ ਕੁ ਢਾਹ ਲਾ ਪਾਉਂਦੀ ਹੈ, ਲਾ ਪਾਉਂਦੀ ਹੈ ਕਿ ਨਹੀਂ ਲਾ ਪਾਉਂਦੀ ਹੈ। ਇਸ ਦੌਰ ਦੇ ਵਿੱਚ ਜਿਹੜੇ ਨਵੇਂ ਹਾਲਾਤ ਬਣੇ ਨੇ ਪਾਕਿਸਤਾਨ ਦੇ, ਇਸ ਤੋਂ ਬਾਅਦ ਕਿਹੜਾ ਕਿਹੜਾ ਦੇਸ਼, ਉਸ ਵਿੱਚੋਂ ਕਿਹੜਾ ਕਿਹੜਾ ਲਾਹਾ, ਕਿਹੜੇ ਕਿਹੜੇ ਲਾਲਚ ਨੂੰ ਸਾਡੇ ਨਾਲ ਜੁੜਿਆ, ਕਿਹੜਾ ਕਿਹੜਾ ਦੇਸ਼ ਜਿਹੜਾ ਉਹ ਦਿਲੋਂ ਹਮਦਰਦੀ ਰੱਖਦਾ ਜਾਂ ਉਹਦਾ ਕਿਹੜਾ ਹਿੱਤ ਹੈ ਜਿਸ ਕਰਕੇ ਉਹਨੂੰ ਲੱਗਦਾ ਕਿ ਭਾਰਤ ਦੇ ਨਾਲ ਮੇਰੀ ਹਮਦਰਦੀ ਬਣਦੀ ਹੈ। ਵੈਸੇ ਇਸ ਗੱਲ ਦੇ ਵਿੱਚੋਂ ਇੱਕ ਚੀਜ਼ ਤੇ ਸਾਹਮਣੇ ਆਈ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਰਸ਼ੀਆ ਨੂੰ ਤੋੜਨ ਲਈ CIA ਨੇ ਕੰਮ ਕੀਤਾ, ਪੋਪ ਨਾਲ ਮਿਲ ਕੇ, ਵੈਟੀਕਨ ਸਿਟੀ ਨਾਲ ਮਿਲ ਕੇ, ਉੱਥੋਂ ਦੇ ਜਿਹੜਾ ਮਾਰਕਸਵਾਦ ਹੈ ਉਹਦੀ ਥਾਂ ਤੇ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ। ਹੋਇਆ ਨਹੀਂ ਹੋਇਆ ਇੱਕ ਵੱਖਰੀ ਗੱਲ ਹੈ, ਪਰ ਕੋਸ਼ਿਸ਼ ਬਹੁਤ ਵੱਡੀ ਕੀਤੀ, ਮੁਲਕ ਟੁੱਟ ਗਿਆ। ਪਰ ਅੱਜ ਲੱਗਦਾ ਕਿਤੇ ਨਾ ਕਿਤੇ ਹਿੰਦੁਸਤਾਨ, ਇਜ਼ਰਾਈਲ ਔਰ ਰਸ਼ੀਆ, ਇਹਦੇ ਜਿਹੜੇ ਆਪਸੀ ਸੰਬੰਧ ਹੈ, ਇਹ ਕੁਝ ਹੋਰ ਤਰੀਕੇ ਦੇ ਸੰਬੰਧ ਨੇ। ਪਰ ਜਿੱਥੋਂ ਤੱਕ ਅਮਰੀਕਾ ਦਾ ਸੰਬੰਧ ਹੈ, ਅਮਰੀਕਾ ਦੀ ਜਿਹੜੀ ਹੈ ਇਹ ਇੱਕ ਏਜੰਸੀਆਂ ਦੀ ਜਿਹੜੀ ਕਿੱਡੀ ਵੱਡੀ ਚਾਲ ਹੈ, ਸਾਜ਼ਿਸ਼ ਹੈ। ਇਹ ਜਿਹੜੀ ਗੱਲਬਾਤ ਹੈ, ਇਹ ਜਿਹੜੇ ਸੂਤਰਾਂ ਤੋਂ ਸਾਨੂੰ ਸਾਰੀ ਜਾਣਕਾਰੀ ਹਾਸਲ ਹੋਈ ਹੈ, ਵੱਖ-ਵੱਖ ਸੋਰਸਾਂ ਤੋਂ ਹਾਸਲ ਹੋਈ ਜਾਣਕਾਰੀ, ਉਹ ਤੇ ਇਹੀ ਕਹਿੰਦੀ ਕਿ CIA ਛੋਟੀ ਮੋਟੀ ਨਹੀਂ, ਬਹੁਤ ਵੱਡੇ ਪੱਧਰ ਤੇ ਵੈਟੀਕਨ ਸਿਟੀ ਨਾਲ, ਪੋਪ ਨਾਲ ਮਿਲ ਕੇ, ਈਸਾਈ ਮਿਸ਼ਨਰੀ ਨਾਲ ਮਿਲ ਕੇ ਬਹੁਤ ਵੱਡਾ ਜਿਹੜਾ ਸਾਜ਼ਿਸ਼ ਰਚ ਕੇ ਕੰਮ ਕਰ ਰਹੀ ਹੈ। ਪਰ ਸਾਡੀ ਬਦਕਿਸਮਤੀ ਇਹ ਹੈ ਕਿ ਭਾਰਤ ਦੀਆਂ ਖੁਫੀਆ ਏਜੰਸੀਆਂ, ਇੱਥੋਂ ਦੇ ਆਮ ਲੋਕ, ਇੱਥੋਂ ਦੀ ਸਰਕਾਰ ਇਹਦਾ ਹੁਣ ਤੱਕ ਕੋਈ ਤੋੜ ਨਹੀਂ ਲੱਭ ਸਕੀ। ਤੇ ਉਸ ਤੋਂ ਵੀ ਮਾੜੀ ਗੱਲ ਇਹ ਵੀ ਹੈ ਕਿ ਇਹਨਾਂ ਜਿਹੜੀਆਂ ਧਰਮ ਦੇ ਨਾਂ ਦੇ ਉੱਤੇ ਜਿਹੜੀਆਂ ਇਦਾਂ ਦੀਆਂ ਸਰਗਰਮੀਆਂ ਕੀਤੀਆਂ ਜਾ ਰਹੀਆਂ, ਇਹਦੇ ਉੱਤੇ ਕੋਈ ਪਾਬੰਦੀ ਵੀ ਨਹੀਂ ਹੈ। ਕੀ ਭਾਰਤ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ? ਤੁਸੀਂ ਕੀ ਸੋਚਦੇ ਹੋ?
ਸਾਡਾ ਤੇ ਵਿਚਾਰ ਹੈ ਕਿ ਇਹਨਾਂ ਗੱਲਾਂ ਵੱਲ ਭਾਰਤ ਸਰਕਾਰ ਨੂੰ ਨਹੀਂ, ਭਾਰਤ ਦੀਆਂ ਏਜੰਸੀਆਂ ਨੂੰ ਵੀ ਜਿਹੜਾ ਉਹ ਧਿਆਨ ਦੇਣਾ ਪਊਗਾ। ਭਾਰਤ ਸਰਕਾਰ ਨੂੰ ਇਹਨਾਂ ਮਾਮਲਿਆਂ ਉੱਤੇ ਸਖਤ ਕਦਮ ਚੁੱਕਣੇ ਚਾਹੀਦੇ ਨੇ, ਸਖਤ ਕਾਨੂੰਨੀ ਪ੍ਰਬੰਧ ਕਰਨੇ ਚਾਹੀਦੇ ਨੇ। ਤੁਹਾਡੀ ਇਹਦੇ ਉੱਤੇ ਕੀ ਰਾਏ ਆ? ਆਪਣੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਤੇ ਅੱਜ ਦੀ ਗੱਲ ਆਪਾਂ ਅੱਜ ਦਾ ਲਾਈਵ ਇੱਥੇ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you, thank you madam.